ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਿੰਮੀ ਹੋਮ ਕਿਚਨ ਵਿੱਚ। ਅੱਜ ਅਸੀਂ ਬਣਾਵਾਂਗੇ ਦਿੱਲੀ ਵਾਲੇ ਸਪੈਸ਼ਲ chole. ਇਹਨਾਂ ਛੋਲਿਆਂ ਨੂੰ ਮੈਂ ਇੱਕ ਦਿਨ ਪਹਿਲਾਂ ਰਾਤ ਨੂੰ ਪਾਣੀ ਵਿੱਚ ਭਿਓ ਕੇ ਰੱਖ ਦਿੱਤਾ ਸੀ। ਦੂਸਰਾ ਦਿਨ ਇਹ ਸਾਈਜ਼ ਵਿੱਚ ਡਬਲ ਹੋ ਗਏ ਤੇ ਫਿਰ ਅਸੀਂ ਇੱਕ ਕੁੱਕਰ ਵਿੱਚ ਪਾ ਕੇ ਇਹਨਾਂ ਨੂੰ ਉਬਾਲਣ ਲਈ ਰੱਖ ਦਿੱਤਾ। ਪਾਣੀ ਅਸੀਂ ਇਹਦੇ ਵਿੱਚ ਇੰਨਾ ਪਾਵਾਂਗੇ ਕਿ ਇਹ ਵਿੱਚ ਡਿਪ ਹੋ ਜਾਵੇ ਔਰ ਇੱਕ ਕਾਟਨ ਦਾ ਕੱਪੜਾ ਲੈਣਾ ਹੈ ਤੇ ਉਹਦੇ ਵਿੱਚ ਦੋ ਚਮਚ ਪਾਵਾਂਗੇ ਅਸੀਂ ਚਾਹ ਪੱਤੀ ਤੇ ਇੱਕ ਅਸੀਂ ਪਾਵਾਂਗੇ ਦਾਲਚੀਨੀ ਦਾ ਟੁਕੜਾ। ਇਸ ਨੂੰ ਚੰਗੀ ਤਰ੍ਹਾਂ ਬੰਦ ਕਰਕੇ ਅਸੀਂ ਕੁੱਕਰ ਵਿੱਚ ਛੋਲਿਆਂ ਦੇ ਨਾਲ ਡਿਪ ਕਰ ਦੇਣਾ ਹੈ। ਇਸ ਨੂੰ ਪਾਣੀ ਵਿੱਚ ਡੁਬਾ ਦੇਣਾ ਹੈ ਤੇ ਇੱਕ ਚਮਚ ਲਵਾਂਗੇ ਅਸੀਂ ਨਮਕ ਦਾ ਤੇ ਇਸ ਨੂੰ ਬੰਦ ਕਰਕੇ ਸੱਤ ਅੱਠ ਸੀਟੀਆਂ ਲਗਵਾ ਲਵਾਂਗੇ। ਸੀਟੀਆਂ ਲੱਗਣ ਤੋਂ ਬਾਅਦ ਜਦੋਂ ਅਸੀਂ ਕੁੱਕਰ ਖੋਲਾਂਗੇ ਤਾਂ ਇਸ ਵਿੱਚ ਜੋ ਪੋਟਲੀ ਬਣਾਈ ਸੀ ਇਸ ਨੂੰ ਰਿਮੂਵ ਕਰ ਦਵਾਂਗੇ ਔਰ ਛੋਲਿਆਂ ਨੂੰ ਚੰਗੀ ਤਰ੍ਹਾਂ ਚੈੱਕ ਕਰਾਂਗੇ ਇਹ ਸੌਫਟ ਹੋ ਗਏ ਆ ਜਾਂ ਨਹੀਂ। chole ਸਾਡੇ ਬਿਲਕੁਲ ਸੌਫਟ ਹੋ ਗਏ ਹਨ ਤੇ ਹੁਣ ਅਸੀਂ ਲਗਾਵਾਂਗੇ ਇਹਨਾਂ ਨੂੰ ਤੜਕਾ। ਇੱਕ ਕੜਾਹੀ ਵਿੱਚ ਲਿੱਤਾ ਅਸੀਂ ਮਸਟਰਡ ਆਇਲ, ਇਹਦੇ ਵਿੱਚ ਅਸੀਂ ਦੋ ਤੇਜ਼ ਪੱਤਾ ਤੇ ਇੱਕ ਚਮਚ ਭਰ ਕੇ ਪਾਵਾਂਗੇ ਅਸੀਂ ਜੀਰੇ ਦਾ। ਇਸ ਤੋਂ ਬਾਅਦ ਅਸੀਂ ਦੋ ਵੱਡੇ ਚੌਪ ਕੀਤੇ ਹੋਏ ਓਨੀਅਨ ਪਾਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਬਰਾਊਨ ਕਰ ਲਵਾਂਗੇ। ਪਿਆਜ਼ਾਂ ਨੂੰ ਚੰਗੀ ਤਰ੍ਹਾਂ ਬਰਾਊਨ ਕਰਨ ਤੋਂ ਬਾਅਦ ਅਸੀਂ ਪੀਸਿਆ ਹੋਇਆ ਅਦਰਕ ਲਸਣ ਦਾ ਪੇਸਟ ਪਾਵਾਂਗੇ ਇੱਕ ਚਮਚ। ਹੁਣ ਅਸੀਂ ਇਹਦੇ ਵਿੱਚ ਚਾਰ ਤੋਂ ਪੰਜ ਟਮਾਟਰਾਂ ਦਾ ਪੇਸਟ ਬਣਾ ਕੇ ਪਾਵਾਂਗੇ। ਟਮਾਟਰ ਦੇ ਪੇਸਟ ਨੂੰ ਭੁੰਨਣ ਤੋਂ ਬਾਅਦ ਇੱਕ ਚਮਚ ਪਾਵਾਂਗੇ ਅਸੀਂ ਨਮਕ ਦਾ ਤੇ ਇੱਕ ਚਮਚ ਪਾਵਾਂਗੇ ਅਸੀਂ ਲਾਲ ਮਿਰਚ ਦਾ ਤੇ ਅੱਧਾ ਚਮਚ ਪਾਵਾਂਗੇ ਅਸੀਂ ਹਲਦੀ ਦਾ। ਹੁਣ ਅਸੀਂ ਲਵਾਂਗੇ ਕੋਈ ਵੀ ਬ੍ਰਾਂਡ ਦਾ ਚਨਾ ਮਸਾਲਾ, ਚਾਰ ਪੰਜ ਵੱਡੇ ਚਮਚ ਅਸੀਂ ਵਿੱਚ ਪਾ ਲਵਾਂਗੇ ਤੇ ਇਸ ਨੂੰ ਭੁੰਨਣਾ ਹੈ।
ਭੁੰਨਣ ਤੋਂ ਬਾਅਦ ਇਹ ਮਸਾਲਾ ਤੇਲ ਛੱਡ ਦੇਵੇਗਾ। ਫਿਰ ਅਸੀਂ ਆਪਣੇ ਬੋਇਲ ਕੀਤੇ ਹੋਏ ਚਨੇ ਇਸ ਵਿੱਚ ਪਾ ਦੇਵਾਂਗੇ। ਥੋੜ੍ਹੇ ਜਿਹੇ ਚਨੇ ਪਹਿਲਾਂ ਪਾ ਕੇ ਅਸੀਂ ਭੁੰਨਾਂਗੇ। ਉਸ ਤੋਂ ਬਾਅਦ ਅਸੀਂ ਸਾਰੇ ਚਨੇ ਵਿੱਚ ਪਾ ਕੇ ਇਹਦੇ ਵਿੱਚ ਗਰਮ ਪਾਣੀ ਪਾ ਦੇਣਾ ਹੈ। ਹੁਣ ਲਾਸਟ ਵਿੱਚ ਅਸੀਂ ਇਸ ਨੂੰ ਕਵਰ ਕਰਕੇ ਚੰਗੀ ਤਰ੍ਹਾਂ ਪਕਾ ਲਵਾਂਗੇ ਦਸ ਤੋਂ ਪੰਦਰਾਂ ਮਿੰਟ। ਫਿਰ ਅਸੀਂ ਇਸ ਦੇ ਉੱਪਰ ਪਾਵਾਂਗੇ ਹਰੀ ਮਿਰਚ, ਧਨੀਆ ਤੇ ਥੋੜ੍ਹੇ ਜਿਹੇ ਪਿਆਜ਼। ਗਰਮ ਗਰਮ chole ਸਾਡੇ ਰੈਡੀ ਹੈ।